ਚੱਕ ਦੋਨਾ ਰਹੀਮੇ ਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਉਪਰੰਤ ਆਂਗਣਵਾੜੀ ਸੈਂਟਰ ਦੀ ਨਵੀਂ ਬਿਲਡਿੰਗ ਦਾ ਉਦਘਾਟਨ ਕਰਨ ਉਪਰੰਤ ਧੀਆਂ ਦੀ ਲੋਹੜੀ ਮਨਾਈ ਗਈ। ਜੀ ਹਾਂ, ਹਲਕਾ ਵਿਧਾਇਕ ਐਡਵੋਕੇਟ ਰਜਨੀਸ਼ ਦਹੀਆ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪਿੰਡ ਚੱਕ ਦੋਨਾ ਰਹੀਮੇ ਕੇ ਦੀ ਪੰਚਾਇਤ ਵੱਲੋਂ ਸਰਪੰਚ ਸੁਖਵਿੰਦਰ ਸਿੰਘ ਦੀ ਅਗਵਾਈ ਹੇਠ ਸਰਕਾਰੀ ਪ੍ਰਾਇਮਰੀ ਸਕੂਲ ਵਿਖੇ ਆਂਗਣਵਾੜੀ ਸੈਂਟਰ ਦੀ ਨਵੀਂ ਬਿਲਡਿੰਗ ਦਾ ਉਦਘਾਟਨ ਕੀਤਾ ਗਿਆ। ਇਸ ਤੋਂ ਸਮੂਹ ਪੰਚਾਇਤ ਵੱਲੋਂ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਉਪਰੰਤ ਕੀਤਾ ਗਿਆ ਅਤੇ ਇਸ ਤੋਂ ਬਾਅਦ ਇਸ ਮੌਕੇ ਬਾਲ ਵਿਕਾਸ ਵਿਭਾਗ ਮਮਦੋਟ ਦੇ CDPO Satwant Singh ਦੇ ਦਿਸ਼ਾ ਨਿਰਦੇਸ਼ਾਂ ਤਹਿਤ ਬਲਾਕ ਕੋਆਰਡੀਨੇਟਰ ਮੈਡਮ ਨਿਰਮਲਾ ਰਾਣੀ ਦੀ ਅਗਵਾਈ ਹੇਠ 21 ਨਵ ਜੰਮੀਆਂ ਧੀਆਂ ਨੂੰ ਗਰਮ ਸੂਟ, ਮੂੰਗਫਲੀ, ਰਿਓੜੀਆਂ ਭੇਟ ਕਰ ਧੀਆਂ ਦੀ ਲੋਹੜੀ ਮਨਾਈ ਗਈ। ਇਸ ਮੌਕੇ ਸਰਪੰਚ ਯੂਨੀਅਨ ਦੇ ਕਈ ਆਗੂ ਸਾਹਿਬਾਨ ਤੇ ਹੋਰ ਅਹੁਦੇਦਾਰ, ਪਤਵੰਤੇ ਸੱਜਣ, ਅਧਿਆਪਕ ਤੇ ਕਈ ਟੀਚਰ ਸਾਹਿਬਾਨ, ਆਂਗਣਵਾੜੀ ਵਰਕਰ ਤੇ ਹੋਰ ਕਈ ਪਤਵੰਤੇ ਸੱਜਣ ਹਾਜ਼ਰ ਸਨ। ਮਮਦੋਟ ਤੋਂ ਪੱਤਰਕਾਰ ਜੋਗਿੰਦਰ ਸਿੰਘ ਭੋਲਾ ਦੀ ਵਿਸ਼ੇਸ਼ ਰਿਪੋਰਟ। ਦੇਖੋ ਪੂਰੀ ਰਿਪੋਰਟ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਫੋਲੋ ਜ਼ਰੂਰ ਕਰਨਾ ਤਾਂ ਕਿ ਪੰਜਾਬ ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਹਾਂਜੀ।
ਮੇਰਾ ਨਾਮ ਜਸਵਿੰਦਰ ਸਿੰਘ, ਬਲਾਕ ਐਜੂਕੇਸ਼ਨ ਅਫਸਰ ਗੁਰੂ ਹਰਸਹਾਏ ਔਰ ਮਮਦੋਟ। ਅੱਜ ਬੜਾ ਖੁਸ਼ੀ ਭਰਿਆ ਦਿਨ ਆ ਕਿ ਅੱਜ ਚੱਕ ਦੋਨਾ ਰਹੀਮੇ ਵਿਖੇ ਸਰਪੰਚ ਸਾਹਿਬ ਦੀ ਅਗਵਾਈ ਹੇਠ ਇੱਕ ਕਮਰੇ ਦੀ ਜਿਹੜੀ ਹੈ ਉਦਘਾਟਨ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ ਸੀਗਾ। ਉਹਦੇ ਸਬੰਧ ਵਿੱਚ ਅੱਜ ਸੁਖਮਨੀ ਸਾਹਿਬ ਦਾ ਪਾਠ ਸੀਗਾ। ਗੁਰੂ ਘਰ ਦੇ ਜਿਹੜੇ ਆ ਚਰਨ ਜਿਹੜੇ ਆ ਪਵਾਏ ਗਏ ਆ ਔਰ ਜਿਹੜੇ ਪਿੰਡ ਦੀਆਂ ਧੀਆਂ ਨੇ, ਉਹਨਾਂ ਦੀ ਜਿਹੜੀ ਆ ਲੋਹੜੀ ਤੀਆਂ ਜਿਹੜੀਆਂ ਨੇ ਦੇ ਰੂਪ ਦੇ ਵਿੱਚ ਅੱਜ ਸੈਲੀਬ੍ਰੇਟ ਕਰਨ ਜਾ ਰਹੇ ਹਾਂ। ਇਹ ਇੱਕ ਬੜਾ ਵਧੀਆ ਉਪਰਾਲਾ ਹੈ ਔਰ ਇਹਦੇ ਸਬੰਧ ਵਿੱਚ ਮੈਂ CDPO sir Satwant Singh ji ਔਰ ਉਹਨਾਂ ਦੇ ਸੁਪਰਵਾਈਜ਼ਰ ਔਰ ਉਹਨਾਂ ਦਾ ਸਟਾਫ ਔਰ ਪਿੰਡ ਦੀ ਪੰਚਾਇਤ ਔਰ ਸਾਡੇ ਮਾਣਯੋਗ ਪਤਵੰਤੇ ਸੱਜਣ ਸਰ ਹੰਸਾ ਸਿੰਘ ਜੀ ਸਰ ਨੂੰ, ਉਹਨਾਂ ਨੂੰ ਮੈਂ ਸਭ ਨੂੰ ਤੇ ਪੰਚਾਇਤ ਨੂੰ ਵਧਾਈ ਦੇਣਾ ਚਾਹੁੰਦਾ। ਮਾਲਕ ਕਰੇ ਸੱਚੇ ਪਾਤਸ਼ਾਹ ਕਿ ਇਸ ਤਰ੍ਹਾਂ ਦੇ ਖੁਸ਼ੀਆਂ ਭਰੇ ਜਿਹੜੇ ਸਮਾਗਮ ਆ, ਉਹ ਸਕੂਲਾਂ ਦੇ ਵਿੱਚ ਹੁੰਦੇ ਰਹੇ।
ਮੇਰਾ ਨਾਮ ਸੁਖਵਿੰਦਰ ਸਿੰਘ, ਸਰਪੰਚ ਪਿੰਡ ਚੱਕ ਦੋਨਾ ਰਹੀਮੇ ਕੇ।
ਤੇ ਸਰ, ਕੀ ਪ੍ਰੋਗਰਾਮ ਸੀ ਅੱਜ ਇੱਥੇ ਆਪਣੇ ਜੀ?
ਅੱਜ ਸਾਡਾ ਜੀ ਆਂਗਨਵਾੜੀ ਸੈਂਟਰ ਦਾ ਮਹੂਰਤ ਸੀ, ਤੋਂ ਗੁਰੂ ਸਾਹਿਬ ਦੇ ਚਰਨ ਪਵਾਏ ਇੱਥੇ ਤੇ ਕੁੜੀਆਂ CDP ਦਫ਼ਤਰ ਵੱਲੋਂ ਆਪਣੇ ਕੁੜੀਆਂ ਦੀ ਲੋਹੜੀ ਜਿਹੜੀ ਮਨਾਈ ਗਈ। ਇੱਥੇ ਪਹੁੰਚਣ ਤੇ ਮੈਂ ਸਾਰਿਆਂ ਦਾ, APO madam Rajni madam, CDPO ਦਫ਼ਤਰ ਦੇ ਮੁਲਾਜ਼ਮ ਜਿੰਨੇ, ਸਰਪੰਚ ਸਾਹਿਬ, ਪ੍ਰਧਾਨ ਜੀ, BPO ਸਾਹਿਬ, ਸਾਰਿਆਂ ਦਾ ਹੀ ਧੰਨਵਾਦ ਕਰਦਾ।
ਨਿਰਮਲਾ ਰਾਣੀ।
ਨਿਰਮਲਾ ਰਾਣੀ ਜੀ, ਤੇ ਕੀ ਡੈਜੀਗੇਸ਼ਨ ਆਪਣੀ ਜੀ?
ਬਲਾਕ ਕੋਆਰਡੀਨੇਟਰ ਹਾਂ।
ਹਾਂਜੀ, ਇਹ ਅੱਜ ਜਿਹੜਾ ਮਤਲਬ ਚੱਕ ਦੋਨਾ ਰਹੀਮੇ ਕੇ ਕੀ ਪ੍ਰੋਗਰਾਮ ਹੈ ਜੀ?
ਪੋਸ਼ਣ ਅਭਿਆਨ ਸਕੀਮ ਅੱਜ ਚੱਕ ਦੋਨਾ ਰਹੀਮੇ ਕੇ 'ਚ ਇੱਕ ਤਾਂ ਆਪਣਾ ਸਰਪੰਚ ਸਾਹਿਬ ਐਂਡ APO madam ਦੇ ਤਹਿਤ ਆਂਗਣਵਾੜੀ ਸੈਂਟਰ ਬਣਾਇਆ ਗਿਆ ਹੈ, ਜਿਹਦੇ ਉਦਘਾਟਨ ਲਈ ਸਾਰੇ ਸਟਾਫ ਐਂਡ ਸਾਰੇ ਪਿੰਡ ਸਾਹਿਬ ਇਕੱਠੇ ਹੋਏ ਹਨ ਤੇ ਆਪਣੇ BPO sir ਵੀ ਆਏ ਹਨ। ਐਂਡ ਇਸ ਪਿੰਡ ਵਿੱਚ ਅਸੀਂ ਇੱਥੇ ਧੀਆਂ ਦੀ ਲੋਹੜੀ, ਜੋ ਕਿ ਡਿਪਾਰਟਮੈਂਟ ਵੱਲੋਂ ਬੇਟੀ ਬਚਾਓ ਬੇਟੀ ਪੜ੍ਹਾਓ ਸਕੀਮ ਦੇ ਤਹਿਤ ਹਰ ਸਾਲ ਪ੍ਰੋਗਰਾਮ ਕਰਨ ਨੂੰ ਕਿਹਾ ਜਾਂਦਾ ਹੈ, ਜਿਸ ਵਿੱਚ ਅਸੀਂ ਬੇਟੀ ਬਚਾਓ ਦੇ ਤਹਿਤ ਅੱਜ ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਮਨਾਉਣ ਜਾ ਰਹੇ ਹਾਂ, ਜਿਸ ਵਿੱਚ ਆਪਣੇ ਜੋ ਵੀ ਧੀਆਂ ਨੇ ਹਨ ਨਵਜੰਮੀਆਂ, ਤੇ ਉਹਨਾਂ ਨੂੰ ਅਸੀਂ ਕੰਬਲ ਸੂਟ ਦੇ ਕੇ ਸਨਮਾਨਿਤ ਕਰਨਾ ਚਾਹੁੰਦੇ ਹਾਂ ਤੇ ਵੱਧ ਤੋਂ ਵੱਧ ਇਹ ਗੁਜ਼ਾਰਿਸ਼ ਕਰਦੇ ਹਾਂ ਕਿ ਪਿੰਡ 'ਚੋਂ ਵੱਧ ਤੋਂ ਵੱਧ ਧੀਆਂ ਹੋਣ, ਕਿਉਂਕਿ ਆਪਣੇ ਜਨਮ ਲਿੰਗ ਅਨੁਪਾਤ ਜਿਹੜਾ ਬੱਚਿਆਂ ਦਾ ਬਹੁਤ ਘੱਟ ਰਿਹਾ ਤੇ ਜਿਹਦੇ ਕਰਕੇ ਬਲਾਕ Mamdot ਵਿੱਚ ਅਸੀਂ ਵੱਧ ਤੋਂ ਵੱਧ ਇਹ ਗੁਜ਼ਾਰਿਸ਼ ਕਰਦੇ ਹਾਂ ਵੀ ਧੀਆਂ ਅੱਗੇ ਹੋਣ ਸਭ ਤੋਂ ਜ਼ਿਆਦਾ ਤੇ ਸਭ ਤੋਂ ਵੱਧ ਆਪਣੇ ਵਧੀਆ ਵਧੀਆ ਕਾਰਗੁਜ਼ਾਰੀ ਕਰਕੇ ਦਿਖਾਉਣ। Thank you.
ਮੈਂ ਕਾਮਰੇਡ ਹੰਸਾ ਸਿੰਘ, ਪ੍ਰਧਾਨ ਸਰਪੰਚ ਯੂਨੀਅਨ ਜ਼ਿਲ੍ਹਾ ਫਿਰੋਜ਼ਪੁਰ। ਅੱਜ ਇੱਥੇ ਗ੍ਰਾਮ ਪੰਚਾਇਤ ਚੱਕ ਦੋਨਾ ਰਹੀਮੇ ਕੇ ਦੇ ਸਰਪੰਚ ਸਾਹਿਬ ਵੱਲੋਂ ਤੇ ਸਮੁੱਚੀ ਪਿੰਡ ਵੱਲੋਂ ਆਂਗਣਵਾੜੀ ਜਿਹੜਾ ਮਨਰੇਗਾ ਸਕੀਮ ਤਹਿਤ ਬਣਾਇਆ ਗਿਆ ਹੈ, ਉਹਦੇ ਉਦਘਾਟਨ ਸੰਬੰਧੀ ਪੂਰੇ ਪਿੰਡ ਨੇ ਬੜੇ ਆਪਣੇ ਛੋਟੇ ਬੱਚਿਆਂ ਦੇ ਜਿਹੜੀ ਬੱਚੇ, ਛੋਟੇ ਬੱਚੇ ਜਿਹੜੇ ਸਾਡੀ ਸ੍ਰਿਸ਼ਟੀ ਦੀ ਨੀਂਹ ਹੁੰਦੇ ਨੇ, ਉਹਨਾਂ ਦੇ ਅੱਜ ਆਂਗਣਵਾੜੀ ਸੈਂਟਰ ਦਾ ਉਦਘਾਟਨ ਕੀਤਾ ਔਰ ਬਹੁਤ ਵਧੀਆ ਉਦਘਾਟਨ, ਬਹੁਤ ਵਧੀਆ ਬਿਲਡਿੰਗ ਬਣੀ ਔਰ ਬਹੁਤ ਸੋਹਣੇ ਤਰੀਕੇ ਨਾਲ ਬੱਚੇ ਜਿਹੜੇ ਨੇ ਉੱਥੇ ਆ ਕੇ ਬੈਠੇ, ਸਵੇਰੇ ਗੁਰੂ ਘਰ ਦਾ ਜਿਹੜਾ ਕੀਰਤਨ ਸ਼ਬਦ ਸੁਣਿਆ। ਮੈਂ ਇਸ ਨਗਰ ਨੂੰ, ਸਰਪੰਚ ਸੁਖਵਿੰਦਰ ਸਿੰਘ ਜੀ ਨੂੰ ਤੇ ਮਨਰੇਗਾ ਸਕੀਮ ਤਹਿਤ ਜਿਨ੍ਹਾਂ ਨੇ ਇਸ ਦੀ ਉਸਾਰੀ ਕਰਵਾਈ ਹੈ, ਉਹਨਾਂ ਸਾਰੇ ਸਟਾਫ ਦਾ, ਬੀਪੀਓ ਸਾਹਿਬ ਦਾ ਔਰ ਸਾਰੇ ਸਮੁੱਚੇ ਨਗਰ ਦਾ ਧੰਨਵਾਦ ਵੀ ਕਰਦਾ। ਤੇ ਜਿਹੜੀ ਦੂਜੇ ਨੰਬਰ ਤੇ ਜਿਹੜਾ ਵੀ ਸੀਡੀਪੀਓ ਦੇ ਮਤਲਬ ਵੱਲੋਂ, ਜਿਹੜਾ ਬਾਲ ਵਿਕਾਸ ਮਹਿਕਮੇ ਵੱਲੋਂ ਇਹ ਇੱਥੇ ਅੱਜ ਧੀਆਂ ਦੀ ਲੋਹੜੀ ਮਨਾਈ ਗਈ ਹੈ, ਬੱਚਿਆਂ ਦੀ ਲੋਹੜੀ ਮਨਾਈ ਗਈ, ਨਵ ਬੱਚਿਆਂ ਨੂੰ ਇੱਥੇ ਅੱਜ ਜਿਹੜਾ ਉਹਨਾਂ ਦਾ ਕੀਤਾ ਜਾ ਰਿਹਾ ਹੈ, ਸਨਮਾਨਿਤ ਕੀਤਾ ਜਾ ਰਿਹਾ ਹੈ। ਔਰ ਉਸ ਸੰਬੰਧ ਵਿੱਚ ਵੀ ਮੈਂ ਇਸ ਮਹਿਕਮੇ ਨੂੰ ਵੀ ਔਰ ਨਗਰ ਨੂੰ ਵੀ ਔਰ ਉਹਨਾਂ ਬੇਟੀਆਂ ਦੀ ਵੀ ਵੱਡੀ ਉਮਰ ਦੀ ਕਾਮਨਾ ਕਰਦਾ ਹੋਇਆ, ਜਿਹੜੀਆਂ ਨਵਜੰਮੀ ਬੱਚੀਆਂ ਨੇ ਉਹਨਾਂ ਦੀ ਵੱਡੀ ਉਮਰਾਂ ਦੀ ਕਾਮਨਾ ਕਰਦਾ ਹੋਇਆ ਮੈਂ ਇਹ ਕਹਿੰਦਾ ਹੈਗਾ ਬਹੁਤ ਬਹੁਤ ਇਸ ਨਗਰ ਦਾ ਧੰਨਵਾਦ ਕਰਦਾ ਹਾਂ ਜੀ।